ਅਸੀਂ ਸ਼ਬਦਾਂ ਨਾਲ ਜੁੜੇ ਹੋਏ ਹਾਂ ਜੀ। ਸਾਡੀ ਤਾਂ ਕਿਤੇ ਗਲਤੀ ਨਾਲ ਸਕੂਲ 'ਚ ਕਾਪੀ ਵੀ ਥੱਲੇ ਡਿੱਗ ਜੇ, ਅਸੀਂ ਉਸ ਕਾਪੀ ਨੂੰ ਚੱਕ ਕੇ ਮੱਥੇ ਨਾਲ ਲਾ ਕੇ ਉਹਨੂੰ ਚੁੰਮਦੇ ਹਾਂ। ਅਸੀਂ ਅੱਖਰਾਂ ਨੂੰ ਇੰਨਾ ਪਿਆਰ ਕਰਦੇ ਹਾਂ। ਸਾਨੂੰ ਕਿਤੇ ਕੋਈ ਕਾਗਜ਼ ਮਿਲ ਜੇ ਜਿਹਦੇ ਤੇ ਕੁਝ ਲਿਖਿਆ ਹੋਵੇ, ਅਸੀਂ ਉਹਨੂੰ ਪਹਿਲਾਂ ਆਲੇ 'ਚ ਲਿਜਾ ਕੇ ਧਰਦੇ ਹਾਂ। ਗੁਰਮੁਖੀ ਸਾਡੀ ਲਿਪੀ ਦਾ ਨਾਮ ਹੈ, ਮਤਲਬ ਗੁਰੂ ਦੇ ਮੂੰਹੋਂ ਨਿਕਲਿਆ, ਗੁਰੂ ਦੇ ਮੁਖੋਂ ਨਿਕਲੀ ਹੋਈ ਗੁਰਮੁਖੀ, ਸਾਡੀ ਲਿਪੀ ਗੁਰਮੁਖੀ ਹੈ। ਸੋ ਗੁਰੂ ਸਾਹਿਬ ਨੇ ਸਾਨੂੰ ਸ਼ਬਦ ਗੁਰੂ ਦਿੱਤਾ, ਤੇ ਮੈਨੂੰ ਨਹੀਂ ਲੱਗਦਾ ਕਿ ਦੁਨੀਆ ਦੇ ਵਿੱਚ ਸ਼ਬਦ ਗੁਰੂ ਤੋਂ ਵੱਡਾ ਕੋਈ ਗੁਰੂ ਹੋਊਗਾ ਜਿਹਦਾ ਅਸੀਂ ਬਿਲਕੁਲ ਸਹੀ ਹੈ ਕਿ ਅਸੀਂ ਉਹਨਾਂ ਨੂੰ ਇੱਕ ਜਿੰਦਾ ਗੁਰੂ ਮੰਨਦੇ ਹਾਂ। ਇਸੇ ਕਰਕੇ ਅਸੀਂ ਅੰਗ ਕਹਿੰਦੇ ਹਾਂ, ਪੱਤਰੇ ਨਹੀਂ ਕਹਿੰਦੇ, ਅੰਗ ਕਹਿੰਦੇ ਹਾਂ ਕਿ ਗੁਰੂ ਸਾਹਿਬ ਦੇ ਇੰਨੇ ਅੰਗ ਇੱਥੋਂ ਮਿਲੇ। ਅੰਗ ਜਿਉਂਦੇ ਜੀ ਦੇ ਮਿਲ ਸਕਦੇ ਨੇ, ਪਰ ਜੋ ਪਿਛਲੇ ਦਿਨੀ ਪਿਛਲੇ ਕਈ ਸਾਲਾਂ ਤੋਂ ਘਟਨਾਵਾਂ ਹੋਈਆਂ, ਹਰ ਇੱਕ ਬੰਦੇ ਦੇ ਹਿਰਦੇ ਵਲੂੰਧਰੇ ਗਏ, ਚਾਹੇ ਉਹ ਹਿੰਦੂ ਧਰਮ ਨਾਲ ਸੰਬੰਧਿਤ ਹੈ, ਸਨਾਤਨ ਨਾਲ ਸੰਬੰਧਿਤ ਹੈ, ਜੈਨ ਧਰਮ ਨਾਲ ਸੰਬੰਧਿਤ ਹੈ, ਮੁਸਲਿਮ ਧਰਮ ਨਾਲ ਸੰਬੰਧਿਤ ਹੈ, ਹਰ ਇੱਕ ਦੇ ਹਿਰਦੇ ਵਲੂੰਧਰੇ ਗਏ। ਭਾਵੇਂ ਉਹ ਕੋਈ ਧਾਰਮਿਕ ਸਥਾਨ ਜਿਹੜਾ ਉੱਥੇ ਕੋਈ ਕਾਲਖ ਮੱਥੀ ਗਈ ਹੋਵੇ, ਡਾਕਟਰ ਸਾਹਿਬ ਭੀਮ ਰਾਓ ਅੰਬੇਦਕਰ ਦੇ ਕਦੇ ਉਹਨਾਂ ਦੀ ਜਿਹੜਾ ਬੁੱਤ ਲੱਗੇ ਨੇ ਉਹਨਾਂ ਨੂੰ ਨੁਕਸਾਨ ਪਹੁੰਚਾਇਆ ਗਿਆ, ਸਾਡੇ ਸਾਡੇ ਹਿਰਦੇ ਵਲੂੰਧਰੇ ਜਾਂਦੇ। ਪਰ ਆਪ ਹੀ ਮੰਨਿਆ ਸਾਰਿਆਂ ਨੇ ਕਿ ਕੋਈ ਸਜ਼ਾ ਹੈ ਹੀ ਨਹੀਂ ਸੀ। ਦੋ ਤਿੰਨ ਸਾਲ ਬਾਅਦ ਬਾਹਰ ਆ ਕੇ ਫੇਰ ਲਲਕਾਰੇ ਮਾਰਨ ਲੱਗ ਜਾਂਦੇ ਨੇ ਉਹ ਕਿ ਕਰ ਲੋ, ਸਾਡਾ ਕੀ ਕਰਨਾ ਹੈ, ਅਸੀਂ ਤਾਂ ਆ ਗਏ। ਬਾਹਰ ਆ ਕੇ ਉਹਨਾਂ ਦੇ ਸਨਮਾਨ ਹੋਣ ਲੱਗ ਜਾਂਦੇ ਨੇ ਦੂਜੇ ਧਰਮ ਵਾਲਿਆਂ ਵੱਲੋਂ, ਪੋਲਰਾਈਜੇਸ਼ਨ। ਸੋ ਇਸ ਕਰਕੇ ਇਹ ਕਾਨੂੰਨ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਮਿਸਾਲੀ ਸਜ਼ਾ ਨਹੀਂ ਮਿਲੂਗੀ ਉਹ ਆਪਣੇ ਸਿਆਣੇ ਕਹਿੰਦੇ ਜੀ, ਕਾਂ ਮਾਰ ਕੇ ਟੰਗਣਾ ਪਊਗਾ ਤਾਂ ਹਟੂਗਾ ਕੰਮ। ਜੇ ਮਿਸਾਲੀ ਸਜ਼ਾ ਨਹੀਂ ਮਿਲੂਗੀ ਤਾਂ ਕੋਈ ਡਰੂਗਾ ਹੀ ਨਹੀਂ। ਤੀਜੇ ਕੁ ਦਿਨ ਹੋ ਜਾਂਦਾ ਕੰਮ, ਕਦੇ ਕਿਤੇ ਕੁਰਾਨ ਸ਼ਰੀਫ ਦੀ ਹੋ ਗਈ ਬੇਅਦਬੀ, ਕਦੇ ਕਿਤੇ ਭਗਵਤ ਗੀਤਾ ਦੀ, ਕਦੇ ਗੁਰੂ ਗ੍ਰੰਥ ਸਾਹਿਬ ਦੀ। ਔਰ ਸਭ ਤੋਂ ਵਧੀਆ ਤਰੀਕਾ ਕੀ ਹੈ? ਮਾਨਸਿਕ ਤੌਰ ਤੇ ਰੋਗੀ ਸੀ। ਸੋ ਇਹ ਇੱਕ ਬਚਣ ਦਾ ਤਰੀਕਾ ਸੀ। ਇਹ ਮਾਨਸਿਕ ਤੌਰ ਤੇ ਰੋਗੀ ਹੀ ਕਿਉਂ ਜਾਂਦੇ ਨੇ ਵੀ ਉੱਥੇ? ਸੋ ਇਸ ਕਰਕੇ ਇਹਨੂੰ ਸਮਝਣ ਦੀ ਲੋੜ ਹੈ ਕਿ ਗੁਰੂ ਸਾਹਿਬ ਦੀ ਜੇ ਇੱਕ ਅੰਗ ਦਾ ਵੀ ਅਸੀਂ ਵਿਸਥਾਰ ਕਰਨ ਲੱਗੀਏ, ਸਪੀਕਰ ਸਾਹਿਬ, ਵਿਸਥਾਰ ਸਹਿਤ ਵਿਆਖਿਆ ਇੱਕ ਅੰਗ ਦੀ ਵੀ ਕਈ ਮਹੀਨੇ ਲੱਗ ਸਕਦੇ ਆ। ਇਹੋ ਜਿਹਾ ਸਾਡੇ ਕੋਲ ਖਜ਼ਾਨਾ ਪਿਆ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਚ। ਸਾਡੇ ਕੋਲੇ ਵੈਰਾਗੀ ਕੀਰਤਨ ਹੈ, ਸਾਡੇ ਕੋਲੇ ਆਨੰਦ ਸਾਹਿਬ ਦਾ ਪਾਠ ਹੈ, ਸਾਡੇ ਕੋਲੇ ਮੂਲ ਮੰਤਰ ਹੈ, ਸਾਡੇ ਕੋਲੇ ਰਹਿਰਾਸ ਸਾਹਿਬ ਹੈ, ਸਾਡੇ ਕੋਲੇ ਅੰਮ੍ਰਿਤ ਵੇਲੇ ਜਿਹੜਾ ਪਾਠ ਹੁੰਦਾ, ਮਤਲਬ ਆਸਾ ਦੀ ਵਾਰ ਹੈ ਸਾਡੇ ਕੋਲੇ।